ਜੁੜ ਬੈਠੇ ਹਾਂ ਜੀ ਇੱਕ ਵਾਰ ਫੇਰ ਆਪਾਂ Sanjha Ghar ਦੇ ਵਿਹੜੇ ਦੇ ਵਿੱਚ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰੇ ਨਾਲ ਬੈਠੇ ਨੇ ਮੇਰੇ ਟੀਚਰ। ਇੱਕ ਵਾਰ ਫੇਰ ਅਸੀਂ ਗੱਲਬਾਤ ਦੇ ਵਿੱਚ ਹਾਜ਼ਰ ਹੋ ਰਹੇ ਹਾਂ। ਮੇਰੇ ਟੀਚਰ, ਮੇਰੀ ਭਰਜਾਈ, ਮੇਰੇ ਗੁਰੂ, ਮੇਰੇ ਫਰੈਂਡ ਦੇ ਮੰਮੀ। ਸੋ ਇਹਨਾਂ ਨਾਲ ਕਾਫੀ ਦੇਰ ਤੋਂ ਮੇਰਾ ਸੀਗਾ ਕਿ ਗੱਲਾਂ ਬਾਤਾਂ ਕਰੀਏ। ਮੈਂ ਇਹਨਾਂ ਦੀ ਪਰਸਨੈਲਿਟੀ ਤੋਂ ਬਹੁਤ ਪ੍ਰਭਾਵਿਤ ਹੁੰਦੀ ਸੀ। ਕਾਫੀ ਵਾਰ ਇਹਨਾਂ ਦੇ ਬਾਰੇ ਗੱਲਾਂ ਕਰਦੇ ਰਹਿੰਦੇ ਸੀ, ਪਰ ਇਹਨਾਂ ਦੇ ਨਾਲ ਕਦੇ ਗੱਲ ਨਹੀਂ ਸੀ ਹੋਈ। ਸੋ ਅੱਜ ਸਾਨੂੰ ਇਹ ਸਬੱਬ ਮਿਲਿਆ ਕਿ ਇਹਨਾਂ ਦੇ ਨਾਲ ਗੱਲਬਾਤ ਹੋ ਰਹੀ ਆ ਤੇ ਪੁੱਛਦੇ ਆ ਇਹਨਾਂ ਦੀ ਲਾਈਫ, ਇਹਨਾਂ ਦੇ ਚੈਲੰਜ ਕਿਵੇਂ ਰਹੇ। ਇਹ ਸਪੈਸ਼ਲੀ ਇੰਨੇ ਸ਼ਾਂਤ ਆਪਦੀ ਲਾਈਫ ਦੇ ਵਿੱਚ ਮੈਂ ਦੇਖੇ ਆ। ਮੈਂ ਜ਼ਰੂਰ ਇਹਨਾਂ ਨੂੰ ਪੁੱਛਣਾ ਚਾਹੂੰਗੀ ਕਿ ਇਹ ਸਭ ਕੁਝ ਇਹਨਾਂ ਨੇ ਇੰਨੀ ਸੋਹਣੀ ਤਰ੍ਹਾਂ ਕਿਵੇਂ ਮੈਨੇਜ ਕੀਤਾ। ਭਾਬੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
Thank you ਜੀ Sanjha Ghar ਚ ਆਉਣ ਲਈ। ਇੱਕ ਵਾਰ ਫਿਰ ਤੁਹਾਡਾ ਸਵਾਗਤ ਆ ਜੀ Sanjha Ghar ਦੇ ਵਿੱਚ।
Thank you ਜੀ।
ਭਾਬੀ ਜੀ, ਮੈਂ ਤੁਹਾਡੀ ਸਕੂਲ ਵਾਲੀ ਲਾਈਫ ਦੇਖੀ ਆ।
ਹੂੰ
ਅਸੀਂ ਫਿਰ ਛੋਟੇ ਸੀ, ਸਾਡਾ ਵਿਆਹ ਹੋ ਗਿਆ।
ਹੂੰ
ਬੀਬੀ ਹੁਣਾਂ ਤੋਂ ਕਾਫੀ ਵਾਰ ਸੁਣਦੇ ਸੀ ਜਾਂ ਤੁਹਾਨੂੰ ਦੇਖਦੇ ਸੀ ਜਾਂ ਤੁਸੀਂ ਸਕੂਲ 'ਚ ਵੀ ਆਉਂਦੇ ਸੀ, ਤੁਸੀਂ ਬੜੀ ਸੋਹਣੀ ਤਰ੍ਹਾਂ, ਬੜੀ ਰਿਸਪੈਕਟ ਨਾਲ ਹਰ ਪਿੰਡ ਦੇ ਪਰਸਨ ਨੂੰ ਬੁਲਾਉਂਦੇ ਹੁੰਦੇ ਸੀ।
ਹੂੰ ਹੂੰ
ਮੈਨੂੰ ਤਾਂ ਹਮੇਸ਼ਾ ਤੁਹਾਡੇ 'ਚ ਨਿਮਰਤਾ ਦਿਸੀ ਹੈ। ਸਕੂਲ ਦੇ ਵਿੱਚ ਮੈਂ ਕਦੇ ਤੁਹਾਨੂੰ ਕਿਸੇ ਨੂੰ ਝਿੜਕਦੇ ਨਹੀਂ ਸੀ ਦੇਖਿਆ।
ਹੂੰ।
ਇਹ ਸਾਰਾ ਕੁਝ ਤੁਹਾਡੇ ਵਿੱਚ ਕਿਵੇਂ ਆਇਆ? ਮੈਂ ਸੱਚੀ ਤੁਹਾਡੇ ਤੋਂ ਸਿੱਖਣਾ ਚਾਹੁੰਦੀ ਹਾਂ ਇਹ ਵੀ ਇੰਨੇ ਸਲੀਕੇ ਦੇ ਨਾਲ ਗੱਲ ਕਰਨੀ ਕਿਵੇਂ ਆਈ ਤੁਹਾਨੂੰ? ਸਾਡੇ ਸੁਭਾਅ 'ਚ ਕਈ ਵਾਰ ਤੱਤਾਪਣ ਆ ਜਾਂਦਾ, ਤੁਹਾਡੇ 'ਚ ਮੈਂ ਨਹੀਂ ਕਦੇ ਦੇਖਿਆ।
ਆ ਜਾਂਦੀ ਹੈ। ਜੇ ਫੈਮਿਲੀ 'ਚ ਕਈ ਪ੍ਰੋਬਲਮਸ ਹੋਣ ਫਿਰ ਇੰਨਾ ਕੁਛ ਨਹੀਂ ਆਉਂਦਾ,
ਹਾਂਜੀ ਹਾਂਜੀ, ਹਾਂ।
ਹੈ ਨਾ? ਮੈਨੂੰ ਇਹੀ ਲੱਗਦਾ ਵੀ ਮੈਂ ਆਪਣੀ ਫੈਮਿਲੀ 'ਚ ਖੁਸ਼ ਬਹੁਤ ਸੀਗੀ,
ਸਹੁਰਿਆਂ ਦੀ ਕਿ ਪੇਕਿਆਂ ਦੀ ਚ?
ਸਹੁਰਿਆਂ ਦੇ 'ਚ ਵੀ, ਪੇਕਿਆਂ ਦੇ 'ਚ ਵੀ, ਦੋਨਾਂ 'ਚ ਹੀ।
ਹਾਂਜੀ, ਹਾਂ ਹਾਂ, ਕਿਉਂਕਿ ਰਾਮਗੜ੍ਹ ਤਾਂ ਸਹੁਰੇ ਸੀ, ਅਸੀਂ ਤਾਂ ਤੁਹਾਨੂੰ ਉੱਥੇ ਦੇਖਿਆ।
ਹਾਂ ਹਾਂ।
ਹਾਂਜੀ
ਤੇ ਫਿਰ ਮੈਨੂੰ ਠੀਕ ਲੱਗਦਾ ਸੀ ਸਾਰਾ ਕੁਛ, ਫਿਰ ਤਾਂ ਕਰਕੇ ਸ਼ਾਂਤੀ ਜਿਹੀ ਹੋ ਰਹਿੰਦੀ ਸੀ।
ਹਾਂਜੀ, ਹਾਂ। ਅੱਛਾ, ਵੀਰ ਜੀ ਦਾ ਸੁਭਾਅ ਵੀ ਬਹੁਤ ਸ਼ਾਂਤ ਸੀ, ਹਨਾ?
ਬਹੁਤ ਸ਼ਾਂਤ ਸੀ ਉਹਨਾਂ ਦਾ ਤਾਂ, ਬਹੁਤ।
ਉਹ ਤਾਂ ਕਦੇ ਵੀ ਉੱਚਾ ਬੋਲਦੇ, ਈਵਨ ਸਰਪੰਚ ਵੀ ਰਹੇ ਆ, ਮੈਂ ਨਹੀਂ ਕਦੇ ਦੇਖੇ ਕਿ ਉਹ ਕਦੇ ਕਿਸੇ ਨੂੰ ਉੱਚਾ ਬੋਲੇ ਹੋਣ।
ਹੂੰ। ਨਹੀਂ, ਉਹ ਨਹੀਂ ਸੀ ਬੋਲਦੇ ਉੱਚਾ।
ਹੂੰ ਹੂੰ।
ਹੂੰ।
ਤੇ ਤੁਸੀਂ ਭਾਬੀ ਜੀ ਉਹਨਾਂ ਦੇ ਨਾਲ ਜੌਬ ਦੇ ਨਾਲ ਨਾਲ ਤੁਸੀਂ ਖੇਤੀ ਵਾਲੇ ਪਰਿਵਾਰ ਦੇ ਵਿੱਚ ਆ ਕੇ ਇਹ ਚੀਜ਼ਾਂ ਕਿਵੇਂ ਮੇਨਟੇਨ ਕੀਤੀਆਂ? ਕਿਵੇਂ ਤੁਸੀਂ ਨਾਲ ਖੇਤੀ ਕਰਵਾਉਂਦੇ ਰਹੇ?
ਹੈਂ? ਨਾਲ ਮੈਂ ਤਾਂ ਘਰ ਦਾ ਕੰਮ ਕਰਨਾ ਹੁੰਦਾ ਸੀ, ਉਹ ਕਰੀ ਜਾਂਦੀ ਸੀ।
ਅੱਛਾ ਜੀ।
ਉਹ ਕਈ ਵਾਰੀ ਕਹਿ ਦਿੰਦੀ ਸੀ, ਖੇਤੀ ਦਾ ਇਹਨਾਂ ਦਾ ਕੰਮ ਜਿਹੜਾ ਸੀ ਉਹ ਸਲੋ ਹੁੰਦਾ ਸੀ, ਮਤਲਬ ਸਾਡੀ ਫਸਲ ਪਿੱਛੋਂ ਹੀ ਵੱਢ ਹੁੰਦੀ ਸੀ ਕਈ ਵਾਰੀ।
ਹਾਂਜੀ। ਅੱਛਾ, ਜਾਣੀ ਉਹਦੇ ਵਿੱਚ ਵੀ ਤੁਸੀਂ ਸ਼ਾਂਤੀ ਰੱਖਦੇ ਸੀ।
ਮੈਂ ਉਹਨਾਂ ਨੂੰ ਕਹਿੰਦੀ ਹੁੰਦੀ ਸੀ ਬਈ ਜੇ ਮੈਂ ਤੁਹਾਡੀ ACR ਲਿਖਾਂ,
ਹਾਂਜੀ। ਅੱਛਾ ਜੀ।
ਹੈਂ
ਸਕੂਲ 'ਚ ਹੈ?
ਹੈਂ ਤੁਹਾਡੀ ਖੇਤੀ ਬਾਰੇ, ਮੈਂ ਕਿਹਾ ਮੈਂ ਤੁਹਾਨੂੰ 100% ਨੰਬਰ ਕਦੇ ਨਾ ਦੇਵਾਂ, ਤੁਹਾਡੀ ਖੇਤੀ ਵਧੀਆ ਨਹੀਂ ਹੁੰਦੀ।
ਹਾਂਜੀ। ਅੱਛਾ।
ਜੇ ਮਤਲਬ ਕੁਛ ਵੀ ਹੋਣਾ, ਮੀਂਹ ਮੂੰਹ ਵੀ ਪੈ ਜਾਣਾ, ਮੈਂ ਕਹਿਣਾ ਇਹ ਖਰਾਬ ਹੋ ਗਈ।
ਹਾਂਜੀ।
ਉਹਨਾਂ ਨੇ ਕਹਿਣਾ ਸ਼ਾਂਤੀ ਰੱਖੀ ਦੀ ਆ, ਸਾਰਿਆਂ ਦੀ ਇੱਕਣੀ ਆ, ਫਿਰ ਕੀ ਆ, ਜੋ ਕਿਸਮਤ 'ਚ ਹੋ ਜਾਣੀ ਆ।
ਹਾਂ। ਅੱਛਾ ਜੀ। ਹਾਂ,
ਉਹ ਐਂ ਕਹਿੰਦੇ ਹੁੰਦੇ ਸੀ।
ਨਹੀਂ ਸਹੀ ਗੱਲ ਆ।
ਹਾਂ,
ਇਹ ਤੁਹਾਡੇ ਪਰਿਵਾਰ 'ਚ ਸੀਗਾ ਵੀ ਸ਼ਾਂਤੀ ਵਾਲਾ ਜਿਹੜਾ ਕਨਸੈਪਟ ਸੀਗਾ ਹਨਾ, ਸਾਰਿਆਂ ਦੇ ਵਿੱਚ ਹੀ ਸੀ।
ਉਹ ਸੀ, ਸਾਰਿਆਂ 'ਚ ਸੀ।
ਬੇਜੀ ਨੂੰ ਵੀ ਮੈਂ ਗੁਰਦੁਆਰੇ ਆਉਂਦੇ ਜਾਂਦੇ ਦੇਖਿਆ, ਬੜੀ ਸੋਹਣੀ ਤਰ੍ਹਾਂ ਉਹਨਾਂ ਨੇ ਸਜੇ ਸਬਰੇ ਹੋਣਾ ਤੇ ਬੜਾ ਸਲੋ ਜਿਹਾ ਬੋਲਣਾ, ਬਹੁਤ ਸੋਹਣੀ ਤਰ੍ਹਾਂ ਸਭ ਨੂੰ ਮਿਲਣਾ, ਇਹ ਸਾਰਿਆਂ 'ਚ ਹੀ ਸੀਗਾ।
ਹਾਂ, ਹੂੰ ਹੂੰ, ਹਾਂ ਹਾਂ, ਹੂੰ ਹੂੰ।
ਹਾਂਜੀ। ਤੇ ਖੇਤੀ ਦੇ ਨਾਲ ਤੇ ਨਾਲ ਤੁਹਾਡੀ ਜੌਬ ਦੇ ਭਾਬੀ ਜੀ ਤੁਹਾਨੂੰ ਔਖਿਆਈ ਮਹਿਸੂਸ ਹੋਈ ਕਿ ਨਹੀਂ ਹੋਈ?
ਨਹੀਂ, ਮੈਨੂੰ ਖਾਸ ਨਹੀਂ ਹੋਈ, ਮੈਨੂੰ ਫਿਰ ਕੰਮ ਕਰਨ ਦੀ ਬਹੁਤ ਆਦਤ ਪੈ ਗਈ ਸੀ।
ਅੱਛਾ ਜੀ।
ਹੂੰ।
ਹਾਂ।
ਮੈਂ ਵਿਹਲੀ ਨਹੀਂ ਸੀ ਰਹਿੰਦੀ।
ਹਾਂਜੀ।
ਮੈਂ ਛੁੱਟੀਆਂ 'ਚ ਸੂਤ ਦੇ ਮੰਜੇ ਵੀ, ਪੀੜ੍ਹੀਆਂ ਵੀ ਬੁਣਦੀ ਸੀ।
ਉਹ ਅੱਛਾ, ਉਹ ਨਹੀਂ ਮੈਂ ਤੁਹਾਨੂੰ ਕਦੇ ਦੇਖਿਆ, ਉਹ ਪਾਰਟ ਮਿਸ ਹੋ ਗਿਆ ਸਾਡਾ।
ਹਾਂ, ਉਹ ਮੈਂ ਬੁਣਦੀ ਸੀ ਜਦੋਂ ਛੁੱਟੀਆਂ ਹੁੰਦੀਆਂ ਸੀ।
ਹੂੰ। ਅੱਛਾ ਜੀ।
ਹਾਂ, ਤੇ ਉਦੋਂ ਹੀ ਮੈਂ ਸਿਲਾਈ ਕਢਾਈ ਦਾ ਕੰਮ ਵੀ ਕਰ ਲੈਂਦੀ ਸੀ।
ਹਾਂ। ਹੂੰ।
ਈਵਨ ਜਦੋਂ ਇੰਦਰਾ ਦੀ ਡੈਥ ਹੋਈ ਆ 84 ਵੇਲੇ, 15 ਦਿਨ ਦੀਆਂ ਛੁੱਟੀਆਂ ਹੋਈਆਂ ਸੀ, ਉਦੋਂ ਮੈਂ ਕਈ ਸਿਰਹਾਣੇ ਕੱਢੇ ਸੀ।
84 ਵੇਲੇ। ਹਾਂਜੀ। ਅੱਛਾ ਜੀ। ਅੱਛਾ, ਲੈ ਉਹ ਤਾਂ ਅਸੀਂ ਦੇਖਿਆ ਹੀ ਨਹੀਂ। ਹਾਲਾਂਕਿ ਪਵਨ ਦੇ ਕੋਲ ਘਰੇ ਆਉਂਦੇ ਰਹਿੰਦੇ ਸੀ, ਪਰ ਨਹੀਂ ਇਹ ਚੀਜ਼ ਨਹੀਂ ਦੇਖੀ।
ਹਾਂ। ਨਹੀਂ।
ਅੱਛਾ, ਮੈਨੂੰ ਇੱਕ ਹੋਰ ਦੱਸੋ, ਤੁਹਾਡਾ ਜਿਹੜਾ ਘਰ ਆ ਰਾਮਗੜ੍ਹ ਦੇ ਵਿੱਚ, ਇਹ ਸਾਰੇ ਪਿੰਡ ਤੋਂ ਡਿਫਰੈਂਟ ਆ, ਇਹਨੂੰ ਹਵੇਲੀ ਕਹਿੰਦੇ ਆ?
ਹਾਂ ਹਾਂ, ਹਵੇਲੀ।
ਅੱਛਾ ਜੀ।
ਹੂੰ।
ਤੁਹਾਡੀ ਇਹ ਹਵੇਲੀ 3 ਮੰਜ਼ਲੀ ਆ,
ਤਿੰਨ ਮੰਜ਼ਲੀ ਆ। ਹੂੰ।
ਬੜੀ ਸੋਹਣੀ ਲੱਗਦੀ ਆ, ਮੈਂ ਹੁਣ ਤਾਂ ਦੇਖੀ ਆ ਪੂਰੀ।
1930 ਦੀ ਬਣੀ ਹੋਈ ਆ।
1930 ਦੀ, ਆਲਮੋਸਟ 100 ਸਾਲ ਹੋ ਚੱਲੇ ਜੀ।
ਹੂੰ। ਹਾਂ
ਤੁਹਾਨੂੰ ਜਦ ਤੁਸੀਂ ਵਿਆਹ ਕੇ ਆਏ ਹੋਵੋਗੇ, ਤੁਹਾਨੂੰ ਕਿਹੋ ਜਿਹੀ ਲੱਗੀ ਉਦੋਂ ਬਣੀ ਹੋਈ ਸੀ ਇਹ?
ਹਾਂ, ਮੈਂ ਤਾਂ 68 ਵਿੱਚ ਆਈ ਹਾਂ।
ਅੱਛਾ ਜੀ।
ਇਹ ਤਾਂ 30 ਦੀ ਬਣੀ ਹੋਈ ਆ, ਤੇਰੇ ਵੀਰ ਜੀ ਦੇ ਬਰਥ ਤੋਂ ਵੀ ਪਹਿਲਾਂ ਦੀ।
ਹਾਂਜੀ ਹਾਂ। ਓਕੇ।
ਹੂੰ।
ਹਾਂ।
ਉਹਨਾਂ ਦੇ ਦਾਦਾ ਜੀ ਨੇ ਬਣਾਈ ਹੋਈ ਆ।
ਹਾਂਜੀ।
ਦਾਦਾ ਜੀ ਦੇ ਪੰਜ, ਉਹਨਾਂ ਦੇ ਪੰਜ ਮੁੰਡੇ ਸੀ, ਚਾਰ 1921 ਵਿੱਚ ਬਾਹਰ ਚਲੇ ਗਏ ਸੀ।
ਹੂੰ। ਅੱਛਾ ਜੀ।
ਹੂੰ।
ਹਾਂ।
ਅਸੀਂ ਇਕੱਲੇ ਹੀ ਇੱਥੇ ਸੀ।
ਅੱਛਾ, ਆਹ ਵੀ ਗੱਲ ਮੈਨੂੰ ਅੱਜ ਪਤਾ ਲੱਗੀ ਹੈ ਕਿ ਵੀਰ ਜੀ ਹੁਣੀ 4-5 ਬ੍ਰਦਰ ਸੀ।
ਬ੍ਰਦਰ ਨਹੀਂ ਸੀ, ਫਾਦਰ ਹੋਣੀ।
ਹਾਂ, ਦਾਦਾ ਜੀ, ਫਾਦਰ ਹੋਣੀ। ਅੱਛਾ ਅੱਛਾ ਜੀ,
ਫਾਦਰ ਹੋਣੀ ਪੰਜ ਸੀ।
5 ਸੀਗੇ।
1921 ਚ ਚਾਰ ਬਾਹਰ ਚਲੇ ਗਏ।
ਕਿਹੜੇ ਕੰਟਰੀ 'ਚ?
ਇਹ ਗਏ ਸੀ ਸਾਰੇ ਪਹਿਲਾਂ ਅਫਰੀਕਾ।
ਅੱਛਾ ਜੀ।
ਫੇਰ ਜਦੋਂ ਅਫਰੀਕਾ 'ਚ ਇੱਕ ਹੱਲਾ ਜਿਹਾ ਪਿਆ ਸੀ, ਉਹਨਾਂ ਨੇ ਕੱਢੇ ਸੀ।
ਹਾਂਜੀ।
ਫੇਰ ਡਿਫਰੈਂਟ ਕੰਟਰੀਜ਼ ਵਿੱਚ, ਕੁਛ ਇੰਗਲੈਂਡ, ਕੁਛ ਕੈਨੇਡਾ, ਕੁਛ USA, ਉੱਥੇ ਚਲੇ ਗਏ।
ਠੀਕ ਆ। ਹੂੰ ਹੂੰ। ਠੀਕ ਆ। ਉਹ ਫਿਰ ਬਾਅਦ ਚ ਆਉਂਦੇ ਜਾਂਦੇ ਰਹੇ ਕਿ ਨਹੀਂ?
ਉਹ ਆਉਂਦੇ ਜਾਂਦੇ ਰਹੇ, ਉਹ ਆਪਣੇ ਮੁੰਡਿਆਂ ਦੇ ਵਿਆਹ ਇੱਥੇ ਕਰਕੇ ਲੈ ਜਾਂਦੇ ਸੀ।
ਠੀਕ ਆ, ਠੀਕ ਆ ਜੀ। ਹੂੰ ਹੂੰ।
ਪਰ ਉਹਨਾਂ ਦੀ ਤੀਜੀ ਪੀੜ੍ਹੀ ਨਹੀਂ ਮੈਂ ਬਹੁਤੀ ਦੇਖੀ।
ਅੱਛਾ ਜੀ, ਠੀਕ ਆ। ਤੇ ਵੀਰ ਜੀ ਤਾਂ ਇਕੱਲੇ ਬ੍ਰਦਰ ਤੇ ਸਿਸਟਰ ਸੀ ਇੱਕ ਇਹਨਾਂ ਦੇ, ਹਨਾ?
ਇਹ ਇਕੱਲੇ, ਹਾਂ, ਇਹ ਦੋਏ ਸੀ।
ਹੂੰ ਹੂੰ। ਇੱਕ ਵਾਰ ਮੈਨੂੰ ਦੀਪੀ ਵੀਰ ਹਾਸੇ ਵਾਲੀ ਗੱਲ ਵੀ ਸ਼ੇਅਰ ਕਰ ਰਿਹਾ ਸੀ ਕਿ ਅਸੀਂ ਬਹੁਤ ਸੋਹਣੀ ਗੱਲ ਕਰ ਰਹੇ ਸੀ ਵੀ ਕਈ ਵਾਰ ਅਸੀਂ ਕਿਸੇ ਦੀ ਕੇਅਰਿੰਗ ਨੇਚਰ ਨਹੀਂ ਦੇਖਦੇ। ਉਹ ਤੁਹਾਡੇ ਬਾਰੇ ਗੱਲ ਕਰ ਰਿਹਾ ਸੀ।
ਹਾਂ,
ਉਹ ਕਹਿੰਦਾ ਸੀ ਵੀ ਮੈਨੂੰ ਆਪਣੀ ਮਦਰ ਦਾ ਇਹ ਪੱਖ ਹੁਣ ਸਾਹਮਣੇ ਆਇਆ ਕਿ ਮੇਰੇ ਪਾਪਾ ਇਕੱਲੇ ਹੁੰਦੇ ਸੀ ਤਾਂ ਜ਼ਿਆਦਾ ਆਪਾਂ ਕਣਕਾਂ ਰੱਖਦੇ ਸੀ ਜਾਂ ਵਿੱਚ ਦਵਾਈਆਂ ਪਾਉਂਦੇ ਸੀ ਕਿ ਉਹ ਮੇਰੇ ਪਾਪਾ ਨੂੰ ਨਹੀਂ ਸੀ ਰੱਖਣ ਦਿੰਦੇ। ਉਹ ਕੀ ਕਾਰਨ ਸੀ, ਉਹ ਜ਼ਰੂਰ ਦੱਸੋ।
ਉਹ ਕਾਰਨ ਇਹ ਸੀ, ਉਹ ਨਾ ਬਹੁਤ ਕੁਛ ਸੋਹਲ ਜਿਹੇ ਵੀ ਸੀਗੇ।
ਅੱਛਾ ਜੀ।
ਉਹ ਜਦੋਂ ਮੈਂ ਕਹਿੰਦੀ ਸੀ ਦਵਾਈ ਪਾਉਣੀ ਹੈ ਵੀ ਇਹਨਾਂ ਨੂੰ ਕਿਤੇ ਚੜ੍ਹ ਨਾ ਜਾਵੇ, ਵੀ ਇਹ ਮਾਂ ਦਾ ਆਪਣੀ ਦਾ ਇਕੱਲਾ ਹੀ ਮੁੰਡਾ, ਮੇਰੀ ਮਾਂ ਦੀ ਤਾਂ ਹੋਰ ਕੁੜੀ ਵੀ ਹੈਗੀ ਆ, ਉਹ ਮੈਂ ਹੀ ਪਾਉਂਦੀ ਸੀ।
ਹਾਂਜੀ। ਕਈ ਵਾਰ ਨਾ ਮੈਨੂੰ ਲੱਗਦਾ ਅਸੀਂ ਲੇਡੀਜ਼ ਹੁੰਨੀਆਂ, ਅਸੀਂ ਕੇਅਰਿੰਗ ਹਨਾ, ਕਈ ਵਾਰ ਸਾਡਾ ਮੂਹਰੇ ਹੋਣ ਦੇ ਦੇਖੋ ਕਾਰਨ ਕੋਈ ਹੋਰ ਹੁੰਦਾ, ਪਰ ਜੇ ਬਾਹਰ ਦੁਨੀਆ 'ਚ ਪੱਖ ਹੁੰਦਾ ਤਾਂ ਆਮ ਕਹਿ ਦਿੰਦਾ ਇਹ ਮੂਹਰੇ ਹੋਈ ਫਿਰਦੀ ਆ, ਹਨਾ।
ਹੂੰ ਹੂੰ। ਹਾਂ ਹਾਂ। ਹੂੰ
ਉਹ ਗੱਲ ਮੈਨੂੰ ਸੁਣ ਕੇ ਬੜਾ ਆਇਆ। ਦੀਪੀ ਵੀਰ ਨੇ ਵੀ ਮੈਨੂੰ ਕਿਹਾ ਵੀ ਮੇਰੀ ਇਹ ਮਾਂ ਦੀ ਨੇਚਰ ਜਾਂ ਉਹਦਾ ਕੇਅਰਿੰਗ ਹੋਣਾ ਮੈਨੂੰ ਹੁਣ ਪਤਾ ਲੱਗਦਾ ਆ ਚੀਜ਼ਾਂ ਦਾ, ਜਦ ਸਮਾਜ 'ਚ ਵੀ ਆਮ ਚੀਜ਼ਾਂ ਹੋਰ ਨਜ਼ਰੀਏ ਨਾਲ ਦੇਖੀਆਂ ਜਾਂਦੀਆਂ ਨੇ, ਹਨਾ।
ਹੂੰ ਹੂੰ।
ਜੇ ਹੁਣ ਕੋਈ ਕਹੂਗਾ ਵੀ ਇਹ ਲੈ ਤੀਵੀਂ ਮੂਹਰੇ ਹੋਈ ਫਿਰਦੀ ਹੈ, ਤੇ ਤੁਸੀਂ ਕੀ ਆਪਾਂ ਸੋਚ ਰਹੇ ਆ, ਹਨਾ।
ਹੁਣ ਇਹਦੇ ਬਾਰੇ ਵੀ ਇਹ ਜਦੋਂ ਪਵਨ ਲਈ ਮੁੰਡਾ ਦੇਖਣਾ ਸੀ, ਅਖਬਾਰ ਪੜ੍ਹਦੀ ਰਹਿੰਦੀ ਸੀ ਮੈਂ।
ਹਾਂਜੀ।
ਮੈਂ ਕਹਿਣਾ ਤੁਸੀਂ ਗੱਲ ਕਰੋ ਵੀ ਮੈਂ ਆਹ ਦੇਖਿਆ।
ਅੱਛਾ। ਹਾਂਜੀ।
ਇਹਨਾਂ ਨੇ ਕਹਿਣਾ ਨਹੀਂ ਤੈਨੂੰ ਪਤਾ, ਤੂੰ ਆਪੇ ਗੱਲ ਕਰ ਲੈ।
ਅੱਛਾ ਜੀ।
ਮੈਂ ਕਹਿਣਾ ਵੀ ਮੈਂ ਤਾਂ ਕਰ ਲੂੰ, ਉਹ ਕਈ ਵਾਰੀ ਗਾਂਹ ਵਾਲੇ ਸੋਚਦੇ ਨੇ ਵੀ ਉੱਥੇ ਜਨਾਨੀ ਦੀ ਚੱਲਦੀ ਹੈ, ਵੀ ਉਹੀ ਗੱਲ ਕਰਦੀ ਹੈ।
ਹਾਂ। ਹਾਂਜੀ। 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 ਹਾਂ।
ਨਹੀਂ ਨਹੀਂ, ਤੂੰ ਹੀ ਕਰ ਲੈ।
ਅੱਛਾ ਜੀ।
ਮੈਂ ਹੀ ਕਰਦੀ ਹੁੰਦੀ ਸੀ।
<laughs>
ਹਾਂ।
ਫਿਰ ਕੁਛ ਸੁੱਖ ਜਿਹਾ ਵੀ ਪੈ ਜਾਂਦਾ, ਕੁਛ ਭਾਬੀ ਜੀ ਇੱਕ ਭਰੋਸਾ, ਇੱਕ ਵਿਸ਼ਵਾਸ ਬਣ ਜਾਂਦਾ ਵੀ ਜੋ ਉਹਨੇ ਕਰਨਾ ਠੀਕ ਕਰਨਾ, ਹਨਾ?
ਹਾਂ।
ਅਸਲ 'ਚ ਘਰ ਐਵੇਂ ਹੀ ਚੱਲਦੇ ਨੇ ਵੀ ਇੱਕ ਬੰਦੇ ਨੇ ਜਿਹਨੇ ਜਿਹੜੀ ਕਮਾਂਡ ਲੈ ਲਈ ਆ, ਉਹਨੂੰ ਪਤਾ ਹੁੰਦਾ ਆ ਵੀ ਦੂਜਿਆਂ ਨੇ ਉੱਤੇ ਵਿਸ਼ਵਾਸ ਕਰ ਲੈਣਾ।
ਹੂੰ ਹੂੰ ਹੂੰ, ਵਿਸ਼ਵਾਸ ਤਾਂ ਕਰਦੇ ਸੀ ਬਹੁਤ।
ਹਾਂਜੀ ਹਾਂਜੀ। ਤੇ ਹੁਣ ਦੀਪੀ ਵੀਰ 6 ਮਹੀਨੇ ਇੱਥੇ ਰਹਿੰਦਾ, ਹੁਣ ਪਵਨ ਤਾਂ ਵਿਆਹੀ ਗਈ, ਉਹ ਚਲੋ ਆਪਣੇ ਘਰ ਆ, ਬੜੇ ਵਧੀਆ ਚੱਲ ਰਹੀ ਆ ਉਹਦੀ ਜੌਬ।
ਹੂੰ।
ਹੁਣ ਤੁਹਾਡਾ ਟਾਈਮ ਕਿਵੇਂ ਲੰਘਦਾ?
ਹੁਣ ਮੇਰਾ ਟਾਈਮ, ਮੇਰਾ ਜੀਅ ਤਾਂ ਲੱਗਦਾ ਰਾਮਗੜ੍ਹ ਹੀ ਜ਼ਿਆਦਾ, ਕਿਉਂਕਿ ਇੱਥੇ ਮੈਂ ਕਿਸੇ ਨਾਲ ਗੱਲਾਂ ਕਰਦੀ ਹਾਂ।
ਹਾਂਜੀ।
ਉਹ 9 ਤੋਂ 5, 5:30 ਡਿਊਟੀ 'ਤੇ ਹੁੰਦੇ ਨੇ,
ਹਾਂ, ਉਹ ਡਿਊਟੀ ਤੇ ਆ ਸਾਰੇ।
ਅਤੇ ਉੱਥੇ ਮੈਂ ਇਕੱਲਾਪਣ ਮਹਿਸੂਸ ਕਰਦੀ ਹਾਂ।
ਹਾਂਜੀ
ਪਰ ਮੈਂ ਪਾਸ ਕਰ ਲੈਂਦੀ ਹਾਂ ਟਾਈਮ ਆਪਣਾ।
ਹਾਂਜੀ।
ਕੰਮਾਂ ਵਾਲੇ ਆ ਜਾਂਦੇ ਨੇ, ਉਹ ਟਾਈਮ ਲਾ ਜਾਂਦੇ ਨੇ।
ਕਮਾਲ। ਸੌਰੀ ਭਾਬੀ ਜੀ, ਮੈਂ ਦੁਬਾਰਾ ਉਹ 'ਚ ਜਾਣਾ ਚਾਹੁੰਦੀ ਹਾਂ ਇੱਕ ਗੱਲ। ਵੀਰ ਜੀ ਦੀ ਡੈਥ ਕਿਹੜੇ ਸੰਨ 'ਚ ਹੋਈ ਆ?
ਇਹਨਾਂ ਦੀ ਹੋਈ ਸੀ 15 'ਚ, 15 'ਚ।
2015 'ਚ। ਹੂੰ ਹੂੰ। ਤੇ ਬੇਜੀ ਵੀ ਚਲੇ ਗਏ, ਵੀਰ ਜੀ ਵੀ ਚ।
ਪਹਿਲੀ ਵਾਰੀ ਉਦੋਂ ਘਰ ਮੈਂ ਬੰਦ ਕੀਤਾ 15 'ਚ।
ਅੱਛਾ ਜੀ।
ਮੈਂ ਫਿਰ ਲੁਧਿਆਣੇ ਤੱਕ ਰੋਂਦੀ ਹੋ ਗਈ ਹਾਂ।
ਹੂੰ
ਫਸਟ ਟਾਈਮ ਜਦੋਂ ਦਾ ਘਰ ਬਣਿਆ 15 'ਚ ਬੰਦ ਹੋਇਆ,
ਹੂੰ।
ਔਖਾ ਲੱਗਿਆ।
ਬਹੁਤ ਔਖਾ ਲੱਗਦਾ ਜੀ।
ਹੂੰ
ਕਿੰਨੇ ਆਪਣੇ ਇਮੋਸ਼ਨਸ, ਕਿੰਨੀਆਂ ਫੀਲਿੰਗਸ ਜੁੜੀਆਂ ਹੁੰਦੀਆਂ ਨੇ, ਹਨਾ, ਤੇ ਬੰਦ ਕਰਨਾ ਵਾਕਈ ਬਹੁਤ ਔਖਾ ਲੱਗਦਾ।
ਹੂੰ। ਬਹੁਤ ਔਖਾ।
ਹਾਂ, ਇਹ ਤਾਂ ਜਿਹੜਾ ਬੰਦਾ ਉਹ ਸਿਚੁਏਸ਼ਨ 'ਚ ਲੰਘਦਾ ਉਹ ਸਮਝਦਾ।
ਹੂੰ ਹੂੰ
ਪਰ ਚਲੋ ਬੱਚੇ ਬਹੁਤ ਵਧੀਆ ਨੇ, ਪਵਨ ਬਹੁਤ ਸਾਥ ਦੇ ਰਹੀ ਹੈ। ਕਾਫੀ ਵਾਰ ਅਸੀਂ ਗੱਲ ਕਰਦੇ ਹਾਂ, ਕਾਫੀ ਡੂੰਘੀਆਂ ਗੱਲਾਂ ਹੁੰਦੀਆਂ, ਦੀਪੀ ਵੀਰ ਨਾਲ ਬੈਠਦੇ ਹਾਂ। ਮੈਨੂੰ ਲੱਗਦਾ ਜਿੰਨਾ ਫਿਕਰ ਤੁਸੀਂ ਦੀਪੀ ਵੀਰ ਦਾ ਕਰਦੇ ਆ, ਉਦੋਂ ਵੱਧ ਉਹ ਤੁਹਾਡਾ ਵੀ ਕਰਦਾ।
ਹੂੰ ਹੂੰ
ਮੁੰਡਿਆਂ ਨੂੰ ਮੈਨੂੰ ਲੱਗਦਾ ਕਈ ਵਾਰ ਇਹ ਚੀਜ਼ਾਂ ਐਕਸਪ੍ਰੈਸ ਨਹੀਂ ਕਰਨੀਆਂ ਆਉਂਦੀਆਂ, ਬਈ ਕੁੜੀਆਂ ਅਸੀਂ ਜਿਵੇਂ ਮਾਵਾਂ ਨਾਲ ਹੋਰ ਗੱਲਾਂ ਕਰਕੇ ਆਪਣਾ ਪਿਆਰ, ਆਪਣੀਆਂ ਫੀਲਿੰਗ ਦੱਸ ਦਿੰਦੇ ਹਾਂ, ਮੁੰਡਿਆਂ ਨੂੰ ਨਹੀਂ ਕਰਨੀਆਂ ਆਉਂਦੀਆਂ, ਪਰ ਫਿਕਰ ਉਹ ਤੁਹਾਡਾ ਕਰਦੇ ਆ।
ਹੂੰ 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 ਹੂੰ
ਸਾਡੀ ਹਰ ਗੱਲ ਦੇ ਵਿੱਚ ਉਹ ਤੁਹਾਡਾ ਨਾਂ ਲੈਂਦੇ ਆ ਜਦ ਅਸੀਂ ਉਰੇ ਗੱਲਾਂ ਕਰਦੇ ਆ।
ਹੂੰ।
ਸੋ ਤੁਸੀਂ ਉਹਦਾ ਲੱਕੀ ਮਦਰ ਹੋ ਜੀ, ਤੁਹਾਡੀ ਕੇਅਰ ਉਹ ਕਰਦੇ ਆ।
ਹਾਂ, ਦੋਵੇਂ ਨਿਆਣੇ ਬਹੁਤ ਕਰਦੇ ਆ।
ਹਾਂਜੀ ਹਾਂਜੀ ਹਾਂ।
ਹੂੰ।
ਭਾਬੀ ਜੀ, ਹੋਰ ਕੁਛ ਆਪਣੀ ਲਾਈਫ ਬਾਰੇ ਦੱਸਣਾ ਚਾਹੋ? ਤੁਹਾਨੂੰ ਸਜਣ ਸਮਰ ਦਾ ਇੰਨਾ ਸ਼ੌਂਕ ਕਿਵੇਂ ਰਿਹਾ?
ਸ਼ੁਰੂ ਤੋਂ ਸੀ, ਬਚਪਨ ਤੋਂ ਹੀ ਸੀ।
ਠੀਕ ਹੈ ਜੀ।
ਹਾਂ,
ਔਰ ਘਰ ਦੇ ਅਲਾਓ ਵੀ ਕਰ ਦਿੰਦੇ ਸੀ ਥੋੜਾ ਬਾਹਲਾ?
ਕਰ ਲਈਦਾ ਸੀ, ਨਾ ਵੀ ਕਰਨ। ਉਦੋਂ ਟਾਈਮ ਇਹੋ ਜਿਹਾ ਸੀ, ਸਟ੍ਰਿਕਟ ਤਾਂ ਬਹੁਤ ਹੁੰਦੇ ਸੀ।
ਸਟ੍ਰਿਕਟ ਹੁੰਦੇ ਸੀਗੇ, ਹਾਂਜੀ ਹਾਂ ਹਾਂ।
ਹਾਂ, ਅਤੇ ਮੈਨੂੰ ਸ਼ੌਕ ਵੀ ਸੀ।
ਹਾਂਜੀ
ਮੈਂ ਬੀਐਡ 'ਚ, BA final 'ਚ ਦੋ ਵਾਰੀ ਮੈਂ ਫਿਰ ਗਿੱਧੇ 'ਚ ਵੀ ਹਿੱਸਾ ਲਿਆ, ਮੈਨੂੰ ਉਹਦਾ ਸ਼ੌਕ ਸੀ।
ਹਾਂਜੀ। ਠੀਕ ਆ।
ਹਾਂ,
ਠੀਕ ਆ।
ਮੈਂ ਦੱਸ ਦੇਣਾ ਚਾਹੁੰਦੀ ਹਾਂ ਵੀ ਤੁਸੀਂ ਦੇਖ ਰਹੇ ਹੋ ਇਹਨਾਂ ਨੂੰ, ਜਿਨ੍ਹਾਂ ਦੀ ਉਮਰ 82 83 ਸਾਲ ਦੀ ਹੋ ਚੁੱਕੀ ਹੈ, ਅੱਜ ਵੀ ਇਹਨਾਂ ਦਾ ਬਾਡੀ ਦੇਖ ਕੇ, ਇਹਨਾਂ ਦਾ ਫੇਸ ਦੇਖ ਕੇ ਕੋਈ ਕਹਿ ਨਹੀਂ ਸਕਦਾ ਕਿ ਇੰਨੀ ਉਮਰ ਦਾ, ਤੇ ਇਹਨਾਂ ਦੇ ਦੰਦ ਵੀ ਆਪਣੇ ਆ।
ਮੇਰੇ ਦੰਦ ਆਪਣੇ ਆ।
ਬਹੁਤ ਸੋਹਣਾ ਤੁਸੀਂ ਆਪਣੇ ਆਪ ਨੂੰ ਸਾਂਭਿਆ ਹੋਇਆ ਜੀ। ਜਿਵੇਂ ਕਿ ਮੈਂ ਦੇਖ ਰਹੀ ਸੀ ਕਿ ਲਾਈਫ ਦੇ ਵਿੱਚ ਬੈਲੈਂਸ ਰੱਖਿਆ ਹੋਇਆ, ਉਵੇਂ ਤੁਸੀਂ ਆਪਣੇ ਆਪ ਦੇ ਨਾਲ ਵੀ ਪੂਰਾ ਨਿਆਂ ਕੀਤਾ ਹੋਇਆ। ਨਹੀਂ ਆਮ ਲੇਡੀਜ਼ ਅਸੀਂ ਇਹ ਨਹੀਂ ਕਰਦੀਆਂ, ਅਸੀਂ ਬਾਕੀ ਚੀਜ਼ਾਂ ਨੂੰ ਪਹਿਲ ਦੇ ਦਿੰਦੇ ਹਾਂ, ਆਪਣੇ ਆਪ ਦੀ ਕੇਅਰ ਨਹੀਂ ਕਰਦੀਆਂ। ਸੋ ਮੈਨੂੰ ਲੱਗਦਾ ਸਾਨੂੰ ਸਿੱਖਣ ਨੂੰ ਕਾਫੀ ਕੁਝ ਮਿਲਿਆ ਇਹਨਾਂ ਤੋਂ ਵੀ ਇਹਨਾਂ ਨੇ ਕਿਵੇਂ ਆਪਣੀ ਫੈਮਿਲੀ, ਕਿਵੇਂ ਪੜ੍ਹਾਈ ਤੇ ਕਿਵੇਂ ਜੌਬ ਨਾਲ ਮੈਨੇਜ ਕੀਤੀ। ਵਾਕਈ ਇਹ ਚੀਜ਼ਾਂ ਮੈਨੂੰ ਤਾਂ ਇਹ ਬਹੁਤ ਕੁਝ ਸਿਖਾ ਰਹੀਆਂ ਨੇ, ਕਿਵੇਂ ਸ਼ਾਂਤ ਰਹਿਣਾ, ਕੇਅਰ ਕਰਨੀ। ਇਹ ਸਾਡੇ ਕੋਲ ਆਏ, ਸਾਡੇ ਕੋਲ ਸਾਰੀਆਂ ਗੱਲਾਂ ਕੀਤੀਆਂ ਤੇ ਅੱਜ ਮੈਂ ਤੁਹਾਨੂੰ ਦੱਸਦਾ ਵੀ ਜਦ ਅਸੀਂ ਤੁਹਾਨੂੰ ਭੈਣ ਜੀਆਂ ਦੇ ਰੂਪ 'ਚ ਦੇਖਦੇ ਹਾਂ, ਜਿਹੜਾ ਮੈਂ ਬਾਰ-ਬਾਰ ਕਹਿੰਦੀ ਹਾਂ, ਸਾਨੂੰ ਲੱਗਦਾ ਹੁੰਦਾ ਸੀ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਦੁੱਖ ਤਾਂ ਸਾਡਾ ਹੀ ਆ ਵੀ ਪੜ੍ਹਨਾ ਪੈਂਦਾ, ਪਰ ਤੁਸੀਂ ਇੰਨੀ ਔਖਿਆਈ 'ਚ ਪੜ੍ਹਿਆ, ਇਹ ਅੱਜ ਮੈਨੂੰ ਪਤਾ ਲੱਗਿਆ। ਭੈਣ ਜੀ, ਬਹੁਤ ਬਹੁਤ thank you ਜੀ।
ਹਾਂ,
ਆਪਾਂ ਫੇਰ ਜ਼ਰੂਰ ਬੈਠਾਂਗੇ, ਹੋਰ ਗੱਲਾਂ ਕਰਾਂਗੇ।
ਠੀਕ ਠੀਕ ਆ।
ਅੱਜ ਇੱਥੇ ਆਉਣ ਲਈ ਬਹੁਤ ਬਹੁਤ ਧੰਨਵਾਦ।
ਅੱਛਾ।